ਅੱਜ ਨਗਰ ਸਹਿਜੜਾ ਦੇ ਬਹੁਤ ਸਤਿਕਾਰਯੋਗ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ, ਸਮੁੱਚੀ ਪੰਚਾਇਤ ਦੇ ਸਾਰੇ ਮੈਂਬਰ ਸਾਹਿਬਾਨ ਔਰ ਨਾਲ ਹੀ ਸਾਡੇ ਨੰਬਰਦਾਰ ਸਾਹਿਬ ਤੇ ਪਿੰਡ ਦੇ ਪਤਵੰਤੇ ਤੇ ਸਾਡੇ ਸਾਬਕਾ ਸੈਨਿਕ ਯੂਨੀਅਨ ਦੇ ਇਕਾਈ ਪ੍ਰਧਾਨ ਬੰਤ ਸਿੰਘ ਜੀ ਸਹਿਜੜਾ, ਮੀਤ ਪ੍ਰਧਾਨ ਹਰਬੰਸ ਸਿੰਘ ਜੀ ਤੋਂ ਇਲਾਵਾ ਸਮੁੱਚੀ ਸਾਡੀ ਸਾਬਕਾ ਸੈਨਿਕਾਂ ਦੀ ਜਥੇਬੰਦੀ ਪਿੰਡ ਸਹਿਜੜਾ, ਇੱਥੇ ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਮਹਾਨ ਨਾਇਕ ਵੀਰ ਚੱਕਰ ਵਿਜੇਤਾ ਸਰਦਾਰ ਚੰਦ ਸਿੰਘ ਜੀ ਦੇ ਬੁੱਤ ਉੱਤੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਆਪਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਦੇਸ਼ ਹੈ ਉਹ ਉਨਾਸੀਵਾਂ ਜਿਹੜਾ ਆਜ਼ਾਦੀ ਦਿਵਸ ਮਨਾ ਰਿਹਾ ਹੈਗਾ। ਇਹ ਜਿਹੜੀ ਆਜ਼ਾਦੀ ਮਿਲੀ ਹੈ ਉਹ ਬੜੀ ਮਸ਼ੱਕਤ ਦੇ ਨਾਲ ਔਰ ਬਹੁਤ ਹੀ ਮਿਹਨਤ ਦੇ ਨਾਲ ਮਿਲੀ ਹੈ, ਕਿਉਂਕਿ ਜਦੋਂ ਵੀ ਦੇਸ਼ ਦੇ ਉੱਤੇ ਵਿਪਤਾ ਪਈ ਆ ਤਾਂ ਸਾਡੇ ਯੋਧਿਆਂ ਨੇ ਸ਼ਹਾਦਤਾਂ ਦਾ ਜਾਮ ਪੀਤਾ। ਉਹਦੇ ਵਿੱਚ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਜੀ, ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਔਰ ਵੱਡੇ ਵੱਡੇ ਯੋਧਿਆਂ ਨੇ ਜਿਹੜੇ ਉਸ ਸਮੇਂ ਵਿਦੇਸ਼ਾਂ ਦੇ ਵਿੱਚ ਪੜ੍ਹਦੇ ਸੀਗੇ, ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਉਹ ਜਾਨਾਂ ਕੁਰਬਾਨ ਕਰਕੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਹੈ। ਅੱਜ ਇਸ ਉਨਾਸੀਵੇਂ ਗਣਤੰਤਰਤਾ ਦਿਵਸ ਦੇ ਉੱਤੇ ਮੈਂ ਸਮੁੱਚੇ ਨਗਰ ਸਹਿਜੜਾ ਨੂੰ ਨਗਰ ਪੰਚਾਇਤ ਵੱਲੋਂ ਤੇ ਸਾਡੀ ਸਾਬਕਾ ਸੈਨਿਕ ਜਥੇਬੰਦੀ ਵੱਲੋਂ ਉਨਾਸੀਵੇਂ ਜਿਹੜੇ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਨਗਰ ਸਹਿਜੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਅੱਜ ਜਿਹੜਾ ਆਪਾਂ ਬੁੱਤ ਦੇ ਉੱਪਰ ਖੜੇ ਹਾਂ, ਇੱਕ ਇਹ ਬਹੁਤ ਹੀ ਮਹਾਨ ਨਾਇਕ ਹੋਇਆ ਜਿਹਦੇ ਨਾਲ ਸਾਡੇ ਪਿੰਡ ਦਾ ਨਾਮ ਹੈ ਉਹ ਜਿਹੜਾ ਵੱਡੇ ਵੱਡੇ ਮੈਮੋਰੀਅਲ ਦੇ ਉੱਤੇ ਜਾਂ ਇਤਿਹਾਸ ਦੇ ਵਿੱਚ ਲਿਖਿਆ ਗਿਆ। ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਪਾਕਿਸਤਾਨ ਨੇ ਕਸ਼ਮੀਰ ਦੇ ਉੱਤੇ ਹਮਲਾ ਕੀਤਾ ਤਾਂ ਸਾਡੇ ਪਿੰਡ ਦੇ ਯੋਧੇ ਸਰਦਾਰ ਚੰਦ ਸਿੰਘ ਜੀ ਨੇ ਬੜੀ ਬਹਾਦਰੀ ਦੇ ਨਾਲ ਲੜ ਕੇ ਦੁਸ਼ਮਣ ਦੇ ਦੰਦ ਖੱਟੇ ਕੀਤੇ ਤੇ ਜਿਹੜਾ ਕਸ਼ਮੀਰ ਸੀਗਾ ਉਹਨੂੰ ਪਾਕਿਸਤਾਨ ਜੋ ਕਬਜ਼ੇ ਵਿੱਚ ਲੈਣਾ ਚਾਹੁੰਦਾ ਸੀ ਤਾਂ ਉਹਨਾਂ ਨੂੰ ਉੱਥੋਂ ਵਾਪਸ ਭਜਾਇਆ ਔਰ ਉਸ ਦੇ ਬਦਲੇ 'ਚ ਉੱਨੀ ਸੌ ਅਠਤਾਲੀ ਦੇ ਵਿੱਚ ਇਹਨਾਂ ਨੂੰ ਚੰਦੂ ਲਾਲ ਤ੍ਰਿਵੇਦੀ ਜੋ ਗਵਰਨਰ ਸੀਗੇ ਉਹਨਾਂ ਵੱਲੋਂ ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ, ਜਿਹੜੇ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਨਗਰਾਂ ਨੂੰ ਇਹੋ ਜਿਹੇ ਜਿਹੜੇ ਮਹਾਨ ਯੋਧੇ ਮਿਲਦੇ ਨੇ। ਔਰ ਅੱਜ ਇਹ ਜਿਹੜਾ ਆਜ਼ਾਦੀ ਦਿਹਾੜਾ ਹੈ, ਇਹ ਇੱਕ ਬੜੀ ਖੁਸ਼ੀ ਹੈ ਕਿ ਸਾਡਾ ਦੇਸ਼ ਆਜ਼ਾਦ ਹੋਇਆ, ਪਰ ਨਾਲ ਹੀ ਇਹਦੇ ਨਾਲ ਇੱਕ ਦੁਖਾਂਤ ਹੈ ਕਿ ਸਾਡਾ ਜਿਹੜੇ ਇਹਦੇ ਨਾਲ ਸਾਡੇ ਪੰਜਾਬ ਨੂੰ, ਦੋਨੇ ਦੇਸ਼ਾਂ ਦਾ ਜਿਹੜਾ ਪੰਜਾਬ ਸੀ ਉਹਨੂੰ ਬਹੁਤ ਵੱਡਾ ਘਾਟਾ ਪਿਆ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨਾਲ ਲੋਕਾਂ ਨੇ ਜਿਹੜਾ ਸ਼ਹਾਦਤ ਤੇ ਜਾਮ ਪੀਤੇ, ਉਜਾੜਾ ਹੋਇਆ ਔਰ ਲੋਕ ਜਾ ਕੇ ਦੂਸਰੀਆਂ ਜਗ੍ਹਾ ਤੇ ਵਸ ਕੇ ਜਾ ਕੇ ਫਿਰ ਦੁਬਾਰਾ ਉਹਨਾਂ ਨੂੰ ਸੈਟਲ ਹੋਣਾ ਪਿਆ। ਔਰ ਪਰਮਾਤਮਾ ਮਿਹਰ ਕਰਨ ਹਮੇਸ਼ਾ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਔਰ ਸਾਡਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਮੈਂ ਫੇਰ ਅਖੀਰ ਦੇ ਵਿੱਚ ਨਗਰ ਸਹਿਜੜਾ ਦੀ ਪੰਚਾਇਤ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਇਸ ਉਨਾਸੀਵੇਂ ਆਜ਼ਾਦੀ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਔਰ ਪਰਮਾਤਮਾ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ ਔਰ ਪਿੰਡ 'ਚ ਸੁੱਖ ਸ਼ਾਂਤੀ ਤੇ ਤੰਦਰੁਸਤੀ ਬਣੀ ਰਹੇ, ਇਹਦੀ ਹੀ ਅਸੀਂ ਅਰਦਾਸ ਕਰਦੇ ਹਾਂ। ਦਾਸ ਤੋਂ ਬੋਲਦੇ ਤੋਂ ਕੋਈ ਲਫ਼ਜ਼ ਗਲਤ ਹੋਵੇ ਤਾਂ ਖਿਮਾ ਚਾਹੁੰਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਰਦਾਰ ਸੂਬੇਦਾਰ ਜਰਨੈਲ ਸਿੰਘ ਜੀ ਨੇ ਵਿਸਤਾਰਪੂਰਵਕ ਤੇ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਬਾਰੇ ਚਾਨਣਾ ਪਾਇਆ, ਸਾਨੂੰ ਸੇਧ ਮਿਲਦੀ ਆ ਇਹੋ ਜਿਹੇ ਬਹਾਦਰ ਯੋਧਿਆਂ ਤੋਂ, ਲੜਨ ਦਾ ਸਾਡੇ ਅੰਦਰ ਜਜ਼ਬਾ ਪੈਦਾ ਹੁੰਦਾ। ਸਾਡਾ ਨਗਰ ਸਹਿਜੜਾ ਹਮੇਸ਼ਾ ਇਹਨਾਂ ਦਾ ਰਿਣੀ ਰਹੂਗਾ, ਇਸ ਪਰਿਵਾਰ ਦਾ, ਜਿਨ੍ਹਾਂ ਨੇ ਸਾਡੇ ਨਗਰ ਨੂੰ ਇੱਕ ਵੱਖਰੀ ਇੱਕ ਪਹਿਚਾਣ ਦਵਾਈ ਏਰੀਏ ਦੇ ਵਿੱਚ, ਕਹਿ ਲਓ ਪੂਰੇ ਭਾਰਤ ਦੇ ਵਿੱਚ। ਇਹ ਵੱਡੇ ਅਹੁਦੇ ਤੋਂ ਜਦੋਂ ਸਾਡੇ ਨਗਰ ਸਹਿਜੜਾ, ਮਾਣ ਨਾਲ ਸਾਡੇ ਨਗਰ ਦਾ ਨਾਮ ਲਿਆ ਜਾਂਦਾ ਹੈ ਕਿ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹਨੂੰ ਅਸਾਂ ਸਦਾ ਯਾਦ ਰੱਖਾਂਗੇ, ਸਦਾ ਇਹਨਾਂ ਦੇ ਰਿਣੀ ਰਹਾਂਗੇ। ਸਾਡੀ ਜਿੰਨੀ ਵੀ ਇੱਥੇ ਮੌਜੂਦਾ ਪੰਚਾਇਤ, ਸਾਬਕਾ ਪੰਚਾਇਤ ਮੈਂਬਰ, ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਪਿੰਡ ਦੇ ਮੋਹਤਬਾਰ ਤੇ ਸਾਬਕਾ ਸੈਨਿਕ ਯੂਨਿਟ ਆ ਜਿਹੜੀ ਉਹ ਇੱਥੇ ਹਾਜ਼ਰ ਹੋਈ ਆ। ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਸਾਡੇ ਇਸ ਮਹਾਨ ਸਪੂਤ ਨੂੰ ਯਾਦ ਕੀਤਾ ਹੈ। ਅੱਜ ਗਣਤੰਤਰਤਾ ਦਿਵਸ ਦੇ ਉੱਪਰ ਜਿਹੜਾ ਤਿਰੰਗਾ ਝੰਡਾ ਹੈ ਹਰ ਸਾਲ ਦੀ ਤਰ੍ਹਾਂ ਲਹਿਰਾਇਆ ਗਿਆ। ਅਸੀਂ ਫੇਰ ਤੋਂ ਇਹਨਾਂ ਸਾਬਕਾ ਸੈਨਿਕ ਯੂਨਿਟ ਦਾ ਤੇ ਸਮੁੱਚੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਨਗਰ ਸਹਿਜੜਾ ਦਾ ਨਾਮ ਬਹੁਤ ਦੂਰ ਦੂਰ ਤੱਕ ਪਹੁੰਚਾਇਆ ਹੈ, ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹਾਦਰ ਯੋਧੇ ਸਾਡੇ ਇਸ ਨਗਰ ਦੇ ਵਿੱਚ ਪੈਦਾ ਹੁੰਦੇ ਰਹਿਣ ਤੇ ਸਾਡੇ ਨਗਰ ਨੂੰ ਬਣਦਾ ਮਾਣ ਆ ਜਿਹੜਾ ਉਹ ਦਿਵਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ ਸਮੁੱਚੀਆਂ ਸੰਗਤਾਂ ਦਾ ਜਿਹੜੀਆਂ ਇੱਥੇ ਪਹੁੰਚੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਅਸੀਂ ਇਹਨਾਂ ਦਾ ਪਰਿਵਾਰ, ਜੇ ਸੁਪੁੱਤਰ ਨੇ ਇਹਨਾਂ ਦੇ ਚੰਦ ਸਿੰਘ ਜੀ ਦੇ, ਸਾਡੇ ਕੋਲ ਅਮਰਜੀਤ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ ਪਹੁੰਚਿਆ। ਅਸੀਂ ਪਰਿਵਾਰ ਨੂੰ ਸਲੂਟ ਕਰਦੇ ਹਾਂ, ਕੋਟਿਨ ਕੋਟ ਪ੍ਰਣਾਮ ਕਰਦੇ ਹਾਂ ਇਹੋ ਜਿਹੇ ਪਰਿਵਾਰ ਨੂੰ। ਤੇ ਨਾਲ ਹੀ ਅਸੀਂ ਸਾਡੀ ਨਗਰ ਪੰਚਾਇਤ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਸਾਡੇ ਵੀਰ ਚੱਕਰ ਵਿਜੇਤਾ ਸਰਦਾਰ ਚੰਦ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਸਕੂਲ ਆ, ਸਾਡਾ ਸਰਕਾਰੀ ਹਾਈ ਸਕੂਲ ਹੈ, ਉਹਦਾ ਨਾਮ ਵੀਰ ਚੱਕਰ ਵਿਜੇਤਾ ਚੰਦ ਸਿੰਘ ਜੀ ਦੇ ਨਾਮ ਤੇ ਰੱਖਿਆ ਜਾਵੇ। ਉਹ ਅੰਡਰ ਪ੍ਰੋਸੈਸਿੰਗ ਹੈ, ਉਹ ਕੰਮ ਚੱਲ ਰਿਹਾ ਹੈ। ਪ੍ਰਮਾਤਮਾ ਮਿਹਰ ਕਰਨ ਹੋ ਸਕਦਾ ਹੈ ਪੰਜ ਸੱਤ ਮਹੀਨਿਆਂ ਦੇ ਵਿੱਚ ਇਹਨਾਂ ਦੇ ਨਾਮ ਦੇ ਉੱਤੇ ਆਪਣਾ ਸਰਕਾਰੀ ਸਕੂਲ ਹੋਵੇਗਾ। ਅਸੀਂ ਇਸ ਚੈਨਲ ਦੇ ਜ਼ਰੀਏ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਸਾਡੇ ਹਲਕੇ ਦੇ ਐਮਐਲਏ ਕੁਲਵੰਤ ਸਿੰਘ ਜੀ ਪਨੋਰੀ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਔਰ ਸਾਡਾ ਸਾਥ ਦਿੱਤਾ ਜਾਵੇ ਤੇ ਸਕੂਲ ਦਾ ਨਾਮ ਵੀਰ ਚੱਕਰ ਵਿਜੇਤਾ ਦੇ ਨਾਮ ਤੇ ਰੱਖਿਆ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।